ਤੁਸੀਂ ਆਇਓ ਉਧਰੋਂ ਬਖਸ਼ਿਸ਼ਾਂ ਲੈ ਕੇ ਤੇ ਮੈਂ ਜਾਊਂ ਇੱਥੋਂ, ਫਿਰ ਪਤਾ ਲੱਗੂ ਵੀ ਗੁਰੂ ਰਾਮਦਾਸ ਕਲਾ ਵਰਤਾਉਂਦਾ ਕਿੱਥੇ ਹੈ।
ਬਈ ਆਹ ਵੀਡੀਓ ਦੇਖੀ, ਬੜਾ ਤਕਲੀਫ ਹੋਈ, ਬੜਾ ਦੁੱਖ ਹੋਇਆ। ਜੇ ਸਿੱਖ ਹੋ ਤਾਂ ਤੁਹਾਨੂੰ ਵੀ ਇਹ ਵੀਡੀਓ ਦੇਖ ਕੇ ਦੁੱਖ ਹੋਊਗਾ, ਬਹੁਤ ਜ਼ਿਆਦਾ ਦੁੱਖ। ਕਿਉਂਕਿ ਦੇਖੋ ਅਸਲ ਗੱਲ ਕੀ, ਸਿੱਖ ਹੈ ਕੀ? ਗੁਰੂ ਨੇ ਦੱਸਿਆ ਭਰੋਸਾ। ਅਸੀਂ ਅਰਦਾਸ 'ਚ ਮੰਗਦੇ ਹਾਂ ਭਰੋਸਾ। ਜੇ ਭਰੋਸਾ ਹੀ ਨਹੀਂ ਤੇ ਸਿੱਖ ਕਾਹਦਾ? ਜੇ ਭਰੋਸਾ ਨਹੀਂ ਤੇ ਸਿੱਖ ਨਹੀਂ। ਤੇ ਆਪਣੇ ਕਾਰੋਬਾਰ ਚਲਾਉਣ ਲਈ, ਆਪਣੀ ਰੋਜੀ ਰੋਟੀ ਚਲਾਉਣ ਲਈ ਜਿਹੜੇ ਗੁਰੂ ਦਾ ਸਹਾਰਾ ਲਿਆ, ਜਿਹੜੇ ਨਾਮ ਦਾ ਸਹਾਰਾ ਲਿਆ, ਉਸੇ 'ਤੇ ਕਿੰਤੂ ਪਰੰਤੂ ਕਰਨ ਲੱਗ ਪਿਆ, ਉਸੇ 'ਤੇ ਸਵਾਲ ਕਰਨ ਲੱਗ ਪਿਆ। ਇਹ ਕਾਹਦਾ ਸਿੱਖ ਤੇ ਇਹ ਕਾਹਦਾ ਬਾਬਾ ਤੇ ਇਹ ਕਾਹਦਾ ਭਾਈ? ਗੱਲ ਹੈ ਢੰਡਰੀਆਂ ਵਾਲੇ ਦੀ। ਜਾਣਦੇ ਹੋ ਤੁਸੀਂ, ਹਮੇਸ਼ਾ ਇਹ ਕੌਮ ਦੀਆਂ ਜੜ੍ਹਾਂ ਵੱਢਣ ਦੀ ਕੋਸ਼ਿਸ਼ ਕਰਦਾ ਰਹਿੰਦਾ ਵਾ। ਤੇ ਆਹ ਵੀਡੀਓ ਦੇਖੋ ਪਹਿਲੋਂ, ਤੁਹਾਨੂੰ ਦੱਸਦਾ ਕੀ ਹੈ ਵਿੱਚ।
ਕਹਿੰਦਾ ਗੁਰੂ ਰਾਮਦਾਸ ਨੇ ਕਲਾ ਵਰਤਾਤੀ, ਹੁਣ ਕਹਿੰਦੇ ਕੋਈ ਵੀ ਨਹੀਂ ਪੁੱਛਦਾ। ਮੈਂ ਪਤਾ ਕੀ ਸੋਚਾਂ, ਮੈਂ ਕਿਹਾ ਉਹ ਭਾਈ ਅੰਮ੍ਰਿਤਸਰ ਰੱਖ ਲੈ ਦੀਵਾਨ ਮੰਡੀ 'ਚ, ਇੱਕ ਪਾਸੇ ਲਾ ਲਈ ਸਾਡਾ ਪੰਡਾਲ, ਇੱਕ ਪਾਸੇ ਸਾਰੇ ਬਾਬੇ ਸਣੇ ਜਥੇਦਾਰ, ਤੁਸੀਂ ਬਰਾਬਰ ਲਾਇਓ ਪੰਡਾਲ। ਤੁਸੀਂ ਆਇਓ ਉਧਰੋਂ ਬਖਸ਼ਿਸ਼ਾਂ ਲੈ ਕੇ ਤੇ ਮੈਂ ਜਾਊਂ ਇੱਥੋਂ, ਫਿਰ ਪਤਾ ਲੱਗੂ ਵੀ ਗੁਰੂ ਰਾਮਦਾਸ ਕਲਾ ਵਰਤਾਉਂਦਾ ਕਿੱਥੇ ਹੈ। ਫੇਰ ਲੱਗੂ। ਅਮਰੀਕਾ ਲਾ ਲੈਂਦੇ ਆ, ਚਲੋ ਕੈਨੇਡਾ ਪੰਡਾਲ ਲਾ ਲੈਂਦੇ ਆ, ਪਟਿਆਲੇ ਲਾਈਏ, ਰਾਜਸਥਾਨ ਚੱਲੀਏ, ਫੇਰ ਲੱਗੂ ਪਤਾ ਵੀ ਲੋਕ ਕਿਹਨੂੰ ਸੁਣਦੇ।
ਇਹ ਚੈਲੰਜ ਦੇ ਰਿਹਾ, ਚੈਲੰਜ ਤੱਕ ਤਾਂ ਮੰਨਣ ਚਾਹੁੰਦਾ, ਪਰ ਇਹ ਚੈਲੰਜ ਕੀ ਦੇ ਰਿਹਾ ਕਿ ਤੁਸੀਂ ਗੁਰੂ ਰਾਮਦਾਸ ਦਾ ਭਰੋਸਾ ਲੈ ਕੇ, ਤੁਸੀਂ ਗੁਰੂ ਰਾਮਦਾਸ ਦੀ ਕਿਰਪਾ ਲੈ ਕੇ ਆ ਜਾਓ ਤਾਂ ਮੈਂ ਉੱਦਾਂ ਆ ਜਾਂਦਾ।
ਇਹ ਗੁਰੂ ਰਾਮਦਾਸ ਜੀ ਦੀ ਕਲਾ ਵਰਤਾਈ ਹੋਈ ਨਹੀਂ ਹੈ।
ਇਹ ਗੁਰੂ ਰਾਮਦਾਸ ਨੂੰ ਚੈਲੰਜ ਦੇ ਰਿਹਾ, ਠੀਕ ਹੈ। ਇਹ ਜਿਹੜੇ ਗੁਰੂ ਤੋਂ ਬੇਮੁਖ ਹੋ ਕੇ ਲੱਗਦੇ ਆ ਨਾ, ਉਹ ਦੀਵਾਨ ਨਹੀਂ ਹੁੰਦੇ, ਉਹ ਖਾੜੇ ਹੁੰਦੇ ਆ ਢੰਡਰੀ ਖਾੜੇ। ਤੇ ਤੂੰ ਖਾੜੇ ਲਾ ਰਿਹਾ ਹੈ, ਦੀਵਾਨ ਨਹੀਂ ਲਾ ਰਿਹਾ। ਤੇ ਖਾੜੇ ਤੇ ਚਮਕੀਲੇ ਦੇ ਵਿੱਚ ਵੀ ਬੜੀ ਜਨਤਾ ਆ ਜਾਂਦੀ ਸੀ। ਖਾੜੇ ਕੰਜਰਾਂ ਦੇ ਲੱਗਦੇ ਆ, ਕੰਜਰਾਂ ਦੇ ਖਾੜਿਆਂ 'ਚ ਬੜੀ ਜਨਤਾ ਆਉਂਦੀ ਆ, ਠੀਕ ਹੈ। ਤੇ ਤੂੰ ਵੀ ਉਹਨਾਂ 'ਚੋਂ ਹੀ ਲੱਗਦਾ ਵਾ, ਕਿਉਂਕਿ ਤੂੰ ਖਾੜਾ ਲਾ ਸਕਦਾ ਵਾ, ਦੀਵਾਨ ਨਹੀਂ। ਜਦੋਂ ਤੂੰ ਗੁਰੂ ਤੋਂ ਬੇਮੁਖ ਹੈ, ਗੁਰੂ ਦੀ ਕਿਰਪਾ ਤੋਂ ਬੇਮੁਖ ਹੈ, ਗੁਰੂ ਦੇ ਬਚਨਾਂ ਤੋਂ ਬੇਮੁਖ ਹੈ, ਗੁਰੂ ਦੇ ਭਰੋਸੇ ਤੋਂ ਬੇਮੁਖ ਹੈ, ਤੇ ਫਿਰ ਤੂੰ ਖਾੜੇ ਲਾਉਣਾ ਵਾ, ਦੀਵਾਨ ਨਹੀਂ। ਔਰ ਖਾੜੇ ਵਾਲਿਆਂ ਨੂੰ ਦੇਖਣ ਖਾੜੇ ਵਾਲੇ ਜਾਂਦੇ ਹੋਣਗੇ, ਸਿੱਖ ਨਹੀਂ। ਜਿਹੜਾ ਸਿੱਖ ਆ, ਉਹ ਖਾੜਿਆਂ 'ਚ ਨਹੀਂ ਜਾਂਦਾ ਤੇਰੇ ਵਰਗਿਆਂ ਦੇ 'ਚ, ਉਹ ਦੀਵਾਨ 'ਚ ਜਾਊਗਾ, ਠੀਕ ਹੈ। ਤੂੰ ਗੰਦ ਹੈ ਤੇ ਗੰਦ ਹੀ ਰਹਿਣਾ। ਉਸੇ ਗੁਰੂ ਦੇ ਭਰੋਸੇ 'ਤੇ ਤੂੰ ਆਪਣਾ ਕਾਰੋਬਾਰ ਸ਼ੁਰੂ ਕਰਿਆ, ਰੋਜੀ ਰੋਟੀ ਸ਼ੁਰੂ ਕਰ ਲਈ, ਅਮਰੀਕਾ 'ਚ ਪ੍ਰਾਪਰਟੀ ਬਣਾ ਲਈ, ਤੇ ਅੱਜ ਉਸੇ ਗੁਰੂ 'ਤੇ ਤੈਨੂੰ, ਗੁਰੂ ਦੇ ਭਰੋਸੇ 'ਤੇ ਤੂੰ ਕਿੰਤੂ ਪਰੰਤੂ ਕਰਦਾ ਵਾ ਉਸੇ ਗੁਰੂ 'ਤੇ। ਬੜਾ ਗੰਦਾ ਬੰਦਾ ਯਾਰ ਤੂੰ।